ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਉਨੱਤੀ ਅਗਸਤ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਫਿਡੇ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਕੀਤਾ ਜਾਵੇਗਾ? ਹਾਂਜੀ, ਫਿਡੇ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਗੋਆ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ। Option C is the right answer. FIDE ਵਿਸ਼ਵ ਕੱਪ ਦੋ ਹਜ਼ਾਰ ਪੱਚੀ ਗੋਆ ਦੇ ਵਿੱਚ ਤੀਹ ਅਕਤੂਬਰ ਤੋਂ ਲੈ ਕੇ ਸਤਾਈ ਨਵੰਬਰ ਤੱਕ ਚੱਲੇਗਾ ਤੇ ਗੋਆ ਦੇ ਵਿੱਚ ਇਸ ਦੀ ਮੇਜ਼ਬਾਨੀ ਕਰੇਗਾ ਸਾਡਾ ਦੇਸ਼ ਭਾਰਤ। ਸ਼ਤਰੰਜ ਦੇ ਵਿੱਚ ਆਪਣੀ ਤੇਜ਼ੀ ਨਾਲ ਵੱਧ ਰਹੀ ਮੌਜੂਦਗੀ ਨੂੰ ਹੋਰ ਵੀ ਮਜ਼ਬੂਤ ਬਣਾਉਣ ਦੇ ਲਈ ਭਾਰਤ ਫਿਡੇ ਵਿਸ਼ਵ ਕੱਪ ਦੀ ਮੇਜ਼ਬਾਨੀ ਕਰੇਗਾ। ਵਰਲਡ ਕੱਪ ਆ, ਸੋ ਇਸ ਕਰਕੇ ਤੁਹਾਡੇ ਲਈ ਇੰਪੋਰਟੈਂਟ ਆ। ਤੇ ਕਿੱਥੇ ਕਰੇਗਾ? ਗੋਆ ਦੇ ਵਿੱਚ। ਹੁਣ ਗੋਆ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ। ਗੋਆ ਦੀ ਕੈਪੀਟਲ ਆ ਪਣਜੀ। ਇੱਥੋਂ ਦੇ ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ, ਗਵਰਨਰ ਆ ਪੂਸ਼ਾਪਤੀ ਅਸ਼ੋਕ ਗਜ਼ਾਪਥੀ ਰਾਜੂ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਸਲੀਮ ਅਲੀ ਵਾਈਲਡ ਲਾਈਫ ਸੈਂਚੁਰੀ ਆ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ ਤੀਹ ਮਈ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ ਗੋਆ ਮੁਕਤੀ ਦਿਵਸ ਆ ਜਿਹੜਾ ਇਹ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਗੋਆ ਵਿੱਚ ਮੰਡੋਵੀ ਨਦੀ ਤੇ ਰੋ ਰੋ ਫੇਰੀ ਸੇਵਾ ਸ਼ੁਰੂ ਹੋਈ। ਗੋਆ ਦੇ ਫੈਨੀ ਨੂੰ ਜੀ I tag ਮਿਲਿਆ। ਗੋਆ ਦੇ ਰਾਜ ਭਵਨ ਵਿਖੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਆਚਾਰੀਆ ਚਾਰਕ ਅਤੇ ਰਿਸ਼ੀ ਸੁਸ਼ਰੁਤ ਦੀਆਂ ਮੂਰਤੀਆਂ ਦਾ ਉਦਘਾਟਨ ਕੀਤਾ। ਉਲਾਸ ਨਵ ਭਾਰਤ ਸਾਖਰ ਸਾਖਰਤਾ ਪ੍ਰੋਗਰਾਮ ਤਹਿਤ ਗੋਆ ਨੂੰ ਸੌ ਪਰਸੈਂਟ ਸਾਖਰਤਾ ਘੋਸ਼ਿਤ ਕੀਤਾ ਗਿਆ। ਇੱਥੇ ਬਾਈ ਮਿਸਟੇਕ ਸਪੈਲਿੰਗ ਮਿਸਟੇਕ ਹੈ, ਸਾਖਰਤਾ ਆਉਣਾ। ਉਲਾਸ ਨਵ ਭਾਰਤ ਸਾਖਰਤਾ ਪ੍ਰੋਗਰਾਮ ਸੀ, ਜਿਸ ਦੇ ਅਕੋਰਡਿੰਗ ਗੋਆ ਨੂੰ ਸੌ ਪਰਸੈਂਟ ਪੂਰਨ ਸਾਖਰਤਾ ਰਾਜ ਘੋਸ਼ਿਤ ਕੀਤਾ ਗਿਆ। ਗੋਆ ਵਿੱਚ ਪੋਲਰ ਭਵਨ ਅਤੇ ਸਾਗਰ ਭਵਨ ਕੇਂਦਰਾਂ ਦਾ ਉਦਘਾਟਨ ਕੀਤਾ ਗਿਆ। ਗੋਆ ਸਰਕਾਰ ਨੇ ਉੱਤਰ ਪ੍ਰਦੇਸ਼ ਫਾਇਰ ਵਿਭਾਗ ਨੂੰ ਸਨਮਾਨਿਤ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਇੰਗਾ ਰੁਗੀਨੇਨ ਨੂੰ ਕਿਸ ਦੇਸ਼ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਹਾਂਜੀ, ਇੰਗਾ ਰੁਗੀਨੀਅਨ, ਇਹਨਾਂ ਨੂੰ ਰੀਸੈਂਟਲੀ ਪ੍ਰਧਾਨ ਮੰਤਰੀ ਚੁਣਿਆ ਗਿਆ ਵਾ ਲਿਥੁਆਨੀਆ ਦੇ। Option B is the right answer. ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੀ ਅਪਾਇੰਟਮੈਂਟ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ, ਠੀਕ ਹੈ। ਹੁਣ ਇਹ ਲਿਥੁਆਨੀਆ ਦੀ ਪ੍ਰਧਾਨ ਮੰਤਰੀ ਬਣੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਿਥੁਆਨੀਆ, ਜਿਸ ਦੀ ਕੈਪੀਟਲ ਆ ਵਿਲਨੀਅਸ, ਕਰੰਸੀ ਆ ਯੂਰੋ ਤੇ ਪ੍ਰੈਜ਼ੀਡੈਂਟ ਆ ਗਿਟਾਨਸ ਨੌਸੇਡਾ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਭਾਰਤੀ ਕਾਮਿਆਂ ਲਈ ਦਸ ਲੱਖ ਨੌਕਰੀਆਂ ਦੇ ਮੌਕੇ ਦਿੱਤੇ ਹਨ? ਹਾਂਜੀ, ਭਾਰਤੀਆਂ ਨੂੰ ਦਸ ਲੱਖ, ਭਾਰਤੀਆਂ ਦੇ ਲਈ ਦਸ ਲੱਖ ਨੌਕਰੀਆਂ ਕੱਢੀਆਂ ਵਾ ਰੂਸ ਨੇ। Option A is the right answer, ਠੀਕ ਹੈ। ਰੂਸ ਨੇ ਭਾਰਤੀਆਂ ਲਈ ਦਸ ਲੱਖ ਨੌਕਰੀਆਂ ਵਾ ਜਿਹੜੀਆਂ ਇਹ ਕੱਢੀਆਂ ਵਾ। ਜਿਵੇਂ ਯੂਕੇ, ਅਮਰੀਕਾ ਤੇ ਕੈਨੇਡਾ ਵਰਗੇ ਰਵਾਇਤੀ ਸਥਾਨਾਂ ਵਿੱਚ ਇਮੀਗ੍ਰੇਸ਼ਨ ਨਿਯਮ ਸਖਤ ਹੋ ਗਏ ਆ, ਤਾਂ ਰੂਸੀ ਭਾਰਤੀ ਕਾਮਿਆਂ ਲਈ ਇੱਕ ਨਵੇਂ ਰੁਜ਼ਗਾਰ ਕੇਂਦਰ ਵਜੋਂ ਰੂਸ ਨੇ ਇੱਕ ਤਰ੍ਹਾਂ ਨਾਲ ਹੈਲਪ ਕੀਤੀ ਆ। ਭਾਰਤ ਤੇ ਰੂਸ ਦੋਵਾਂ ਦੇ ਅਧਿਕਾਰਿਤ ਬਿਆਨਾਂ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਲਗਭਗ ਦਸ ਲੱਖ ਭਾਰਤੀ ਰੂਸ ਵਿੱਚ ਕੰਮ ਕਰ ਸਕਣਗੇ, ਉਹਨਾਂ ਨੂੰ ਵਰਕ ਪਰਮਿਟ ਮਿਲੇਗਾ। ਹੁਣ ਰੂਸ ਨੇ ਇਹ ਐਲਾਨ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ ਤੇ ਰੂਸ ਦੀ ਹੱਦ ਸਾਡੇ ਦੇਸ਼ ਭਾਰਤ ਨਾਲ ਨਹੀਂ ਲੱਗਦੀ, ਚੀਨ ਦੇ ਨਾਲ ਲੱਗ ਰਹੀ ਹੈ। ਤੁਸੀਂ ਮੈਪ ਦੇ ਵਿੱਚ ਦੇਖ ਸਕਦੇ ਹੋ। ਇੰਡੀਆ, ਇੰਡੀਆ ਦੇ ਨਾਲ ਹੱਦ ਲੱਗਦੀ ਆ ਪਾਕਿਸਤਾਨ ਤੇ ਨੇਪਾਲ ਦੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨੇਪਾਲ ਦੇ ਨਾਲ ਚੀਨ, ਚੀਨ ਦੇ ਨਾਲ ਹੀ ਰਸ਼ੀਆ ਵਾ, ਠੀਕ ਹੈ। ਰੂਸ 'ਚ ਛੇ ਸਾਲਾਂ ਬਾਅਦ ਕਰਾਸ਼ੇਨੀਕੋਵ ਜਵਾਲਾਮੁਖੀ ਫਟਿਆ। ਰੂਸ ਨੇ ਆਪਣਾ ਸਭ ਤੋਂ ਵੱਡਾ ਜਲ ਸੈਨਾ ਅਭਿਆਸ ਜੁਲਾਈ ਸਟੋਰਮ ਕੀਤਾ। ਰੂਸ ਦਾ ਨੇਵੀ ਦਿਵਸ ਹਰੇਕ ਸਾਲ ਸਤਾਈ ਜੁਲਾਈ ਨੂੰ ਮਨਾਇਆ ਜਾਂਦਾ। ਰੂਸ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇਣ ਵਾਲਾ ਪਹਿਲਾ ਦੇਸ਼ ਬਣਿਆ। ਰੂਸ ਈਰਾਨ ਵਿੱਚ ਅੱਠ ਪਰਮਾਣੂ ਰਿਐਕਟਰ ਬਣਾਏਗਾ। ਰੂਸ ਨੇ ਪੁਲਾੜ ਸਟੇਸ਼ਨ ਤੋਂ ਯੂ ਏ ਵੀ ਲਾਂਚ ਕਰਨ ਲਈ ਟੈਕਨੋਲੋਜੀ ਨੂੰ ਪੇਟੈਂਟ ਕੀਤਾ। ਭਾਰਤ ਅਤੇ ਰੂਸ ਆਪਣੇ ਕੂਟਨੀਤਿਕ ਸੰਬੰਧਾਂ ਦੀ ਅਠੱਤਰਵੀਂ ਵਰ੍ਹੇਗੰਢ ਮਨਾਉਣਗੇ। ਭਾਰਤ ਅਤੇ ਰੂਸ ਵਿਚਕਾਰ ਜਲ ਸੈਨਾ ਅਭਿਆਸ ਇੰਦਰਾ ਦੋ ਹਜ਼ਾਰ ਪੱਚੀ ਹੋਇਆ। ਨੈਕਸਟ ਹੈ, ਕਿਹੜੀ ਰਾਜ ਸਰਕਾਰ ਇੱਕ ਸਤੰਬਰ ਤੋਂ ਨੋ ਹੈਲਮਟ ਨੋ ਫਿਊਲ ਸੜਕ ਸੁਰੱਖਿਆ ਮੁਹਿੰਮ ਸ਼ੁਰੂ ਕਰੇਗੀ? ਇੱਕ ਸਤੰਬਰ ਤੋਂ ਨੋ ਹੈਲਮਟ ਨੋ ਫਿਊਲ ਸੜਕ ਸੁਰੱਖਿਆ ਮੁਹਿੰਮ ਸ਼ੁਰੂ ਕਰੇਗੀ ਉੱਤਰ ਪ੍ਰਦੇਸ਼ ਦੀ government. Option C is the right answer. ਹੁਣ ਉੱਤਰ ਪ੍ਰਦੇਸ਼ ਦੀ ਗਵਰਨਮੈਂਟ ਸ਼ੁਰੂ ਕਰੇਗੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਹੈ ਲਖਨਊ। ਇੱਥੋਂ ਦੇ ਚੀਫ ਮਿਨਿਸਟਰ ਹੈ ਯੋਗੀ ਆਦਿੱਤਿਆਨਾਥ, ਗਵਰਨਰ ਹੈ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਚੀਤਿਆਂ ਲਈ ਫੇਮਸ ਆ। ਉੱਤਰ ਪ੍ਰਦੇਸ਼ ਦੇ ਜਲਾਲਾਬਾਦ ਸ਼ਹਿਰ ਦਾ ਨਾਮ ਬਦਲ ਕੇ ਪਰਸ਼ੂਰਾਮਪੁਰੀ ਰੱਖਿਆ ਗਿਆ। ਗੋਰਖਪੁਰ ਵਿੱਚ ਉੱਤਰ ਪ੍ਰਦੇਸ਼ ਦੇ ਪਹਿਲੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ। ਉੱਤਰ ਪ੍ਰਦੇਸ਼ ਨੇ ਯੂਕੇ ਵਿੱਚ ਪੜ੍ਹਾਈ ਲਈ ਅਟਲ ਚੈਵਨਿੰਗ ਸਕਾਲਰਸ਼ਿਪ ਸ਼ੁਰੂ ਕੀਤੀ। ਮੇਧਾ ਰੂਪਮ ਨੋਇਡਾ ਦੀ ਪਹਿਲੀ ਮਹਿਲਾ ਜ਼ਿਲ੍ਹਾ ਮੈਜਿਸਟ੍ਰੇਟ ਬਣੀ। ਗੋਮਤੀ ਨਗਰ ਰੇਲਵੇ ਸਟੇਸ਼ਨ ਉੱਤਰ ਪ੍ਰਦੇਸ਼ ਦਾ ਪਹਿਲਾ ਨਿੱਜੀ ਰੇਲਵੇ ਸਟੇਸ਼ਨ ਬਣਿਆ। ਲਖਨਊ ਵਿੱਚ ਇੱਕ ਨਵੀਂ ਸੜਕ ਦਾ ਨਾਮ ਸੁਭਾਂਸ਼ੂ ਸ਼ੁਕਲਾ ਦੇ ਨਾਮ ਤੇ ਰੱਖਿਆ ਗਿਆ। ਸੱਸੀ ਪ੍ਰਕਾਸ਼ ਗੋਇਲ ਨੇ ਉੱਤਰ ਪ੍ਰਦੇਸ਼ ਦੇ ਨਵੇਂ ਮੁੱਖ ਸਕੱਤਰ ਵਜੋਂ ਅਹੁਦਾ ਸੰਭਾਲਿਆ। ਉੱਤਰ ਪ੍ਰਦੇਸ਼ ਸਰਕਾਰ ਨੇ ਗਾਂ ਦੇ ਗੋਬਰ ਤੋਂ ਕੱਪੜਾ ਅਤੇ ਬਾਇਓਪਲਾਸਟਿਕ ਬਣਾਉਣ ਦੀ ਪਹਿਲ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਗ੍ਰਾਹਮ ਹਾਊਸਿੰਗ ਦੇ ਸੀਈਓ ਵਜੋਂ ਕਿਸ ਨੂੰ ਚੁਣਿਆ ਗਿਆ? ਗ੍ਰਾਹਮ ਹਾਊਸਿੰਗ ਦੇ ਸੀਈਓ ਵਜੋਂ ਨਿਯੁਕਤ ਕੀਤਾ ਗਿਆ ਵਾ ਅਰਜੁਨ ਚੌਧਰੀ ਨੂੰ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਐਸ ਰਾਧਾ ਚੌਹਾਨ ਨੂੰ ਸਮਰੱਥਾ ਨਿਰਮਾਣ ਕਮਿਸ਼ਨ ਦੀ ਪੂਰਨਕਾਲੀ ਚੇਅਰਪਰਸਨ ਚੁਣਿਆ ਗਿਆ। ਪੀ ਬੀ ਬਾਲਾਜੀ ਨੂੰ ਜੈਗੁਆਰ ਲੈਂਡ ਰੋਵਰ ਦਾ ਨਵਾਂ ਸੀਈਓ ਚੁਣਿਆ ਗਿਆ। ਰਾਜੀਵ ਆਨੰਦ ਨੂੰ ਇੰਡਸਇੰਡ ਬੈਂਕ ਦਾ ਨਵਾਂ ਐਮਡੀ ਅਤੇ ਸੀਈਓ ਚੁਣਿਆ ਗਿਆ। ਪੁਸ਼ਪਿੰਦਰ ਸਿੰਘ ਨੂੰ ਭਾਰਤੀ ਫੌਜ ਦਾ ਨਵਾਂ ਉਪ ਮੁਖੀ ਨਿਯੁਕਤ ਕੀਤਾ ਗਿਆ। ਡਾਕਟਰ ਮਯੰਕ ਸ਼ਰਮਾ ਨੇ ਵਿੱਤੀ ਸਲਾਹਕਾਰ ਰੱਖਿਆ ਸੇਵਾਵਾਂ ਵਜੋਂ ਅਹੁਦਾ ਸੰਭਾਲਿਆ। ਸੰਜੇ ਵਾਤਸਿਆਨ ਨੇ ਜਲ ਸੈਨਾ ਦੇ ਉਪ ਮੁਖੀ ਵਜੋਂ ਅਹੁਦਾ ਸੰਭਾਲਿਆ। ਏ ਰਾਜਾ ਰਾਜਨ ਨੂੰ ਵਿਕਰਮ ਸਾਰਾਭਾਈ ਸਪੇਸ ਸੈਂਟਰ ਦਾ ਉਪ ਮੁਖੀ ਚੁਣਿਆ ਗਿਆ। ਖਾਲਿਦ ਜਮੀਲ ਸੀਨੀਅਰ ਪੁਰਸ਼ ਰਾਸ਼ਟਰੀ ਫੁੱਟਬਾਲ ਟੀਮ ਦੇ ਮੁੱਖ ਕੋਚ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਅਮਰੀਕਾ ਅਤੇ ਕਿਸ ਦੇਸ਼ ਨੇ ਸਭ ਤੋਂ ਵੱਡਾ ਸੁਪਰ ਗਰੁੜ ਸ਼ੀਲਡ ਅਭਿਆਸ ਸ਼ੁਰੂ ਕੀਤਾ? ਹਾਂਜੀ, ਅਮਰੀਕਾ ਅਤੇ ਇੰਡੋਨੇਸ਼ੀਆ ਨੇ ਸਭ ਤੋਂ ਵੱਡਾ ਸੁਪਰ ਗਰੁੜ ਸ਼ੀਲਡ ਅਭਿਆਸ ਸ਼ੁਰੂ ਕੀਤਾ। ਕਿਹਨੇ ਸ਼ੁਰੂ ਕੀਤਾ? ਅਮਰੀਕਾ ਅਤੇ ਇੰਡੋਨੇਸ਼ੀਆ ਨੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਨਵੀਂ ਦਿੱਲੀ ਦੇ ਵਿੱਚ ਆਲ ਇੰਡੀਆ ਸਪੀਕਰਸ ਕਾਨਫਰੰਸ ਦਾ ਉਦਘਾਟਨ ਕੀਤਾ। ਇਹ ਤੁਹਾਡੇ ਲਈ ਇੱਕ ਰਿਵੀਜ਼ਨ ਕਨਸੈਪਟ ਆ, ਹੋਰ ਕੁਝ ਵੀ ਨਹੀਂਗਾ, ਇਹਦੇ ਨਾਲ ਰਿਲੇਟਡ ਨਹੀਂਗਾ। ਇੰਡੋਨੇਸ਼ੀਆ ਤੇ ਅਮਰੀਕਾ ਦੇ ਵਿਚਕਾਰ ਗਰੁੜ ਸ਼ਕਤੀ ਅਭਿਆਸ ਹੋਇਆ, ਜਿਹੜਾ ਕਿ ਸਭ ਤੋਂ ਵੱਡਾ ਸੀ, ਸੁਪਰਬ ਸੀ। ਪਰ ਇੰਨਾ ਯਾਦ ਰੱਖਣਾ, ਜਿਹੜਾ ਸੁਪਰ ਗਰੁੜ ਸ਼ਕਤੀ ਅਭਿਆਸ ਆ ਇੰਡੋਨੇਸ਼ੀਆ ਤੇ ਅਮਰੀਕਾ ਦੇ ਵਿਚਕਾਰ ਹੁੰਦਾ, ਪਰ ਓਨਲੀ ਗਰੁੜ ਸ਼ਕਤੀ ਅਭਿਆਸ ਆ ਜਿਹੜਾ ਇਹ ਭਾਰਤ ਅਤੇ ਇੰਡੋਨੇਸ਼ੀਆ ਦੇ ਵਿਚਕਾਰ ਹੁੰਦਾ। ਇੰਡੋਨੇਸ਼ੀਆ ਦੀ ਕੈਪੀਟਲ ਹੈ ਜਕਾਰਤਾ, ਕਰੰਸੀ ਹੈ ਇੰਡੋਨੇਸ਼ੀਅਨ ਰੁਪਇਆ, ਪ੍ਰਾਈਮ ਮਿਨਿਸਟਰ ਪ੍ਰਬੋਵੋ ਸੁਬਿਆਂਤੋ। ਇੰਡੋਨੇਸ਼ੀਆ ਦਾ ਆਜ਼ਾਦੀ ਦਿਵਸ ਸਤਾਰਾਂ ਅਗਸਤ ਨੂੰ ਮਨਾਇਆ ਜਾਂਦਾ। ਏਸ਼ੀਆ ਪ੍ਰਸ਼ਾਂਤ ਮਿਡ ਐਮੇਚਿਓਰ ਗੋਲਫ ਚੈਂਪੀਅਨਸ਼ਿਪ ਇੰਡੋਨੇਸ਼ੀਆ ਵਿੱਚ ਹੋਈ। ਇੰਡੋਨੇਸ਼ੀਆ ਵਿੱਚ ਮਾਊਂਟ ਲੋਬੋਟੋਬੀ ਲਾਕੀ ਲਾਕੀ ਜਵਾਲਾਮੁਖੀ ਫਟਿਆ। ਇੰਡੋਨੇਸ਼ੀਆ ਬ੍ਰਿਕਸ ਦੇ ਨਵੇਂ ਵਿਕਾਸ ਬੈਂਕ ਵਿੱਚ ਸ਼ਾਮਿਲ ਹੋਇਆ। ਇੰਡੋਨੇਸ਼ੀਆ ਦੇ ਮਾਊਂਟ ਡੁਕੋਨੋ ਜਵਾਲਾਮੁਖੀ ਇੰਡੋਨੇਸ਼ੀਆ ਵਿੱਚ ਫਟਿਆ। ਪੰਜਵਾਂ ਬਹੁਪੱਖੀ ਜਲ ਸੈਨਾ ਅਭਿਆਸ ਕੋਮੋਡੋ ਇੰਡੋਨੇਸ਼ੀਆ ਵਿੱਚ ਹੋਇਆ। ਇੰਡੋਨੇਸ਼ੀਆ ਵਿੱਚ ਮਾਊਂਟ ਈਵੋ ਜਵਾਲਾਮੁਖੀ ਫਟਿਆ। ਇੰਡੋਨੇਸ਼ੀਆ ਬ੍ਰਿਕਸ ਸਮੂਹ ਦਾ ਪੂਰਾ ਮੈਂਬਰ ਬਣਿਆ। ਨੈਕਸਟ ਹੈ, ਹਾਲ ਹੀ ਵਿੱਚ ਸੁਰੂ ਸਮਰ ਫੈਸਟੀਵਲ ਦੋ ਹਜ਼ਾਰ ਪੱਚੀ ਕਿੱਥੇ ਸ਼ੁਰੂ ਹੋਇਆ? ਹਾਂਜੀ, ਸੁਰੂ ਸਮਰ ਫੈਸਟੀਵਲ ਦੋ ਹਜ਼ਾਰ ਪੱਚੀ ਇਹ ਲਦਾਖ ਦੇ ਵਿੱਚ ਸ਼ੁਰੂ ਹੋਇਆ। Option C is the right answer. ਹੁਣ ਲਦਾਖ 'ਚ ਸ਼ੁਰੂ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਦਾਖ। ਲਦਾਖ ਦੀ ਕੈਪੀਟਲ ਆ ਲੇਹ ਤੇ ਇੱਥੋਂ ਦੇ ਲਿਊਟੀਨੇਟ ਗਵਰਨਰ ਆ ਕਵਿੰਦਰ ਗੁਪਤਾ। ਲਦਾਖ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਹੈ, ਜਿਸ ਦਾ ਨਾਮ ਹੈ Hemis High Altitude National Park. Ladakh ਦੇ ਰਿਗਜ਼ਿਆਨ ਜਾਨਮਾ ਡੋਲ ਨੇ ਦੱਖਣੀ ਕੋਰੀਆ ਵਿੱਚ ਆਯੋਜਿਤ Hockey Together International Coaching Camp ਵਿੱਚ ਹਿੱਸਾ ਲਿਆ। ਇਸਰੋ ਦੇ ਉੱਚ ਉਚਾਈ ਵਾਲੇ ਐਨਾਲੋਗ ਮਿਸ਼ਨ ਹੋਪ ਦਾ ਉਦਘਾਟਨ ਲਦਾਖ ਦੇ ਵਿੱਚ ਕੀਤਾ ਗਿਆ। ਭਾਰਤੀ ਫੌਜ ਨੇ ਲਦਾਖ ਵਿੱਚ ਆਕਾਸ਼ ਪ੍ਰਾਈਮ ਦੇਸੀ ਤੌਰ ਤੇ ਵਿਕਸਿਤ ਹਵਾਈ ਰੱਖਿਆ ਪ੍ਰਣਾਲੀ ਦਾ ਉਦਘਾਟਨ ਕੀਤਾ। ਲਦਾਖ ਵਿੱਚ ਖੁਰਮਾਨੀ ਤਿਉਹਾਰ ਦੋ ਹਜ਼ਾਰ ਪੱਚੀ ਦਾ ਆਯੋਜਨ ਕੀਤਾ ਗਿਆ। ਬਟਾਲਿਕ ਕ੍ਰਿਕਟ ਲੀਗ ਦੋ ਹਜ਼ਾਰ ਪੱਚੀ ਦਾ ਆਯੋਜਨ ਲਦਾਖ ਵਿੱਚ ਹੋਇਆ।
ਮਾਥੋ ਨਾਗਾਰੰਗ ਵਜੋਂ ਜਾਣਿਆ ਜਾਣ ਵਾਲਾ ਸਾਲਾਨਾ ਮੱਠ ਦਾ ਤਿਉਹਾਰ ਲਦਾਖ ਵਿੱਚ ਹੋਇਆ। ਖੇਲੋ ਇੰਡੀਆ ਵਿੰਟਰ ਗੇਮਸ ਦੋ ਹਜ਼ਾਰ ਪੱਚੀ ਲਦਾਖ ਵਿੱਚ ਸ਼ੁਰੂ ਹੋਈਆਂ। ਨੈਕਸਟ ਹੈ, ਹਾਲ ਹੀ ਵਿੱਚ N H A I, National Highway Authority of India ਦੇ ਕਿਸ ਦੇ ਸਹਿਯੋਗ ਨਾਲ ਪ੍ਰੋਜੈਕਟ ਅਰੋਹਣ ਸ਼ੁਰੂ ਕੀਤਾ? ਪ੍ਰੋਜੈਕਟ ਅਰੋਹਣ ਇਹ ਕੀ ਆ? National Highway Authority of India ਦੇ ਟੋਲ ਪਲਾਜ਼ਾ ਤੇ ਜਿੰਨੇ ਵੀ EMPLOYEES ਕੰਮ ਕਰਦੇ ਆ, ਉਹਨਾਂ ਦੀ ਬੱਚਿਆਂ ਨੂੰ ਪੜ੍ਹਾਈ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਵਿੱਚ ਸਹਿਯੋਗ ਦੇਣ ਦੇ ਲਈ ਇਹ ਪ੍ਰੋਜੈਕਟ ਅਰੋਹਣ ਸ਼ੁਰੂ ਕੀਤਾ ਵਾ। ਇਹ ਸ਼ੁਰੂ ਕੀਤਾ ਵਰਟਿਸ ਬੁਨਿਆਦੀ ਢਾਂਚਾ ਟਰਸਟ ਨੇ। Option B is the right answer. Next ਹੈ, ਹਾਲ ਹੀ ਵਿੱਚ ਰੱਖਿਆ ਮੰਤਰਾਲੇ ਨੇ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਭਲਾਈ ਲਈ ਕਿਸ ਸੰਸਥਾ ਨਾਲ ਇੱਕ ਸਮਝੌਤਾ ਕੀਤਾ? ਰੱਖਿਆ ਮੰਤਰਾਲੇ ਨੇ ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਭਲਾਈ ਲਈ ਸਮਝੌਤਾ ਕੀਤਾ ਵਾ। ਇਹ ਸਮਝੌਤਾ ਭਾਰਤੀ ਗੁਣਵੱਤਾ ਕੌਂਸਲ ਨਾਲ ਕੀਤਾ ਗਿਆ। Option C is the right answer. ਠੀਕ ਹੈ, ਹੁਣ ਇੱਕ ਸਮਝੌਤੇ ਦੀ ਗੱਲ ਅਸੀਂ ਕੀਤੀ ਹੈ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਰੱਖਿਆ ਮੰਤਰਾਲੇ ਅਤੇ ਕੁਆਲਿਟੀ ਕੌਂਸਲ ਆਫ ਇੰਡੀਆ ਵਿਚਕਾਰ ਹੋਇਆ ਤੇ ਇਹ ਤਰੇਹਠ ਲੱਖ ਤੋਂ ਵੱਧ ਭਾਰਤੀ ਸਾਬਕਾ ਸੈਨਿਕਾਂ ਲਈ ਪੈਨਸ਼ਨ, ਸਿਹਤ ਸੇਵਾਵਾਂ, ਪੁਨਰਵਾਸ ਅਤੇ ਡਿਜੀਟਲ ਸੇਵਾਵਾਂ ਨੂੰ ਬਿਹਤਰ ਬਣਾਏਗਾ। ਨੈਕਸਟ ਕੁਐਸਚਨ ਆ ਜੀ, ਸਕੂਲ ਦੀਆਂ ਕਲਾਸਾਂ ਵਿੱਚ ਫੋਨ ਤੇ ਦੇਸ਼ ਵਿਆਪੀ ਪਾਬੰਦੀ ਕਿਸ ਨੇ ਲਗਾਈ? ਸਕੂਲ ਦੀਆਂ ਕਲਾਸਾਂ ਵਿੱਚ ਫੋਨ ਤੇ ਪਾਬੰਦੀ ਲਗਾਈ ਆ ਦੱਖਣੀ ਕੋਰੀਆ ਨੇ। Option B is the right answer. ਹੁਣ ਇਹ ਪਾਬੰਦੀ ਦੱਖਣੀ ਕੋਰੀਆ ਨੇ ਲਗਾਈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦੱਖਣੀ ਕੋਰੀਆ, ਜਿਸ ਦੀ ਕੈਪੀਟਲ ਹੈ ਸਿਓਲ, ਕਰੰਸੀ ਹੈ ਸਾਊਥ ਕੋਰੀਅਨ ਵੌਨ, ਪ੍ਰੈਜ਼ੀਡੈਂਟ ਹੈ ਲੀ ਜੇ ਮਿਊਂਗ। ਦੱਖਣੀ ਕੋਰੀਆ ਨੇ ਚੌਂਹਠ ਸਾਲਾਂ ਵਿੱਚ ਪਹਿਲੇ ਨਾਗਰਿਕ ਰੱਖਿਆ ਮੰਤਰੀ ਆਹਨ ਗਿਊ ਬਾਕ ਨੂੰ ਨਿਯੁਕਤ ਕੀਤਾ। ਭਾਰਤੀ ਅਦਾਕਾਰਾ ਅਨੁਸ਼ਕਾ ਸੈਨ ਨੂੰ ਦੱਖਣੀ ਕੋਰੀਆਈ ਸਰਕਾਰ ਨੇ ਸਨਮਾਨਿਤ ਕੀਤਾ। ਦੱਖਣੀ ਕੋਰੀਆ ਵਿੱਚ ਪੁਲਾੜ ਖੋਜ ਤੇ ਗਲੋਬਲ ਕਾਨਫਰੰਸ ਹੋਈ। ਦੱਖਣੀ ਕੋਰੀਆ ਨੇ ਕੁੱਤੇ ਦੇ ਮਾਸ ਦੀ ਖਪਤ ਅਤੇ ਵਿਕਰੀ ਤੇ ਪਾਬੰਦੀ ਲਗਾਈ। ਦੱਖਣੀ ਕੋਰੀਆ ਦੁਨੀਆ ਦਾ ਸਭ ਤੋਂ ਵੱਡਾ ਚਿਪ ਸੈਂਟਰ ਬਣਾਏਗਾ। ਦੱਖਣੀ ਕੋਰੀਆ ਵਿੱਚ ਓਸ਼ੀਅਨਿਕਸ ਸਿਟੀ ਨਾਮਕ ਇੱਕ ਤੈਰਦਾ ਸ਼ਹਿਰ ਸਥਾਪਿਤ ਕੀਤਾ ਜਾ ਰਿਹਾ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਨੂੰ ਮਹਾਦੋਸ਼ ਤੋਂ ਬਾਅਦ ਹਟਾਇਆ ਗਿਆ। ਸਪੇਸ ਐਕਸ ਨੇ ਦੱਖਣੀ ਕੋਰੀਆਈ ਫੌਜੀ ਉਪਗ੍ਰਹਿ ਐਨਾਲਿਸਿਸ ਟੂ ਨੂੰ ਸਫਲਤਾਪੂਰਵਕ ਲਾਂਚ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਝੀਲ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਝੀਲ ਦਿਵਸ ਇਹ ਹਰੇਕ ਸਾਲ ਸਤਾਈ ਅਗਸਤ ਨੂੰ ਮਨਾਇਆ ਜਾਂਦਾ। Option B is the right answer. ਝੀਲਾਂ ਦੇ ਯੋਗਦਾਨ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ ਸਤਾਈ ਅਗਸਤ ਨੂੰ ਵਿਸ਼ਵ ਝੀਲ ਦਿਵਸ ਮਨਾਇਆ ਜਾਂਦਾ। ਹੁਣ ਅਗਸਤ ਦੇ ਇੰਪੋਰਟੈਂਟ ਡੇ ਦੀ ਗੱਲ ਹੈ ਤਾਂ ਇੱਕ ਅਗਸਤ ਨੂੰ ਰਾਸ਼ਟਰੀ ਪਰਬਤ ਆਰੋਹਣ ਦਿਵਸ, ਵਿਸ਼ਵ ਫੇਫੜਿਆਂ ਦਾ ਕੈਂਸਰ ਦਿਵਸ ਤੇ ਵਿਸ਼ਵ ਵਾਈਡ ਵੈਬ ਦਿਵਸ ਮਨਾਇਆ ਗਿਆ। ਤਿੰਨ ਅਗਸਤ ਨੂੰ ਕਲੋਜ਼ ਸਿੰਡਰੋਮ ਜਾਗਰੂਕਤਾ ਦਿਵਸ ਮਨਾਇਆ ਗਿਆ। ਚਾਰ ਅਗਸਤ ਨੂੰ ਅਮਰੀਕੀ ਤੱਟ ਰੱਖਿਅਕ ਦਿਵਸ ਮਨਾਇਆ ਗਿਆ। ਛੇ ਅਗਸਤ ਨੂੰ ਹੀਰੋਸ਼ੀਮਾ ਦਿਵਸ ਮਨਾਇਆ ਗਿਆ। ਸੱਤ ਅਗਸਤ ਨੂੰ ਰਾਸ਼ਟਰੀ ਹੈਂਡਲੂਮ ਦਿਵਸ ਮਨਾਇਆ ਗਿਆ।
ਅੱਠ ਅਗਸਤ ਨੂੰ ਭਾਰਤ ਛੱਡੋ ਅੰਦੋਲਨ ਦਿਵਸ ਮਨਾਇਆ ਗਿਆ। ਨੌਂ ਅਗਸਤ ਨੂੰ ਵਿਸ਼ਵ ਆਦੀਵਾਸੀ ਅਤੇ ਨਾਗਾਸਾਕੀ ਦਿਵਸ ਮਨਾਇਆ ਗਿਆ। ਦਸ ਅਗਸਤ ਨੂੰ ਵਿਸ਼ਵ ਸ਼ੇਰ ਦਿਵਸ, ਵਿਸ਼ਵ ਬਾਇਓਫਿਊਲ ਦਿਵਸ ਮਨਾਇਆ ਗਿਆ। ਬਾਰਾਂ ਅਗਸਤ ਨੂੰ ਅੰਤਰਰਾਸ਼ਟਰੀ ਯੁਵਾ ਦਿਵਸ ਤੇ ਵਿਸ਼ਵ ਹਾਥੀ ਦਿਵਸ ਮਨਾਇਆ ਗਿਆ। ਤੇਰਾਂ ਅਗਸਤ ਨੂੰ ਵਿਸ਼ਵ ਅੰਗਦਾਨ ਦਿਵਸ ਮਨਾਇਆ ਗਿਆ। ਚੌਦਾਂ ਅਗਸਤ ਨੂੰ ਵੰਡ ਦਾ ਦਹਿਸ਼ਤ ਯਾਦਗਾਰੀ ਦਿਵਸ, ਵਿੱਤੀ ਜਾਗਰੂਕਤਾ ਦਿਵਸ ਮਨਾਇਆ ਗਿਆ। ਉੱਨੀ ਅਗਸਤ ਨੂੰ ਵਿਸ਼ਵ ਮਾਨਵਤਾਵਾਦੀ ਦਿਵਸ, ਵਿਸ਼ਵ ਫੋਟੋਗ੍ਰਾਫੀ ਦਿਵਸ ਮਨਾਇਆ ਗਿਆ। ਵੀਹ ਅਗਸਤ ਨੂੰ ਨਵਿਆਉਣਯੋਗ ਊਰਜਾ ਦਿਵਸ, ਸਦਭਾਵਨਾ ਦਿਵਸ, ਵਿਸ਼ਵ ਮੱਛਰ ਦਿਵਸ ਮਨਾਇਆ ਗਿਆ। ਇੱਕੀ ਅਗਸਤ ਨੂੰ ਅੱਤਵਾਦ ਦੇ ਪੀੜਤਾਂ ਲਈ ਅੰਤਰਰਾਸ਼ਟਰੀ ਦਿਵਸ, ਵਿਸ਼ਵ ਉਦਮੀ ਦਿਵਸ ਮਨਾਇਆ ਗਿਆ। ਬਾਈ ਅਗਸਤ ਨੂੰ ਧਰਮ ਜਾਂ ਵਿਸ਼ਵਾਸ ਦੇ ਆਧਾਰ ਤੇ ਹਿੰਸਾ ਦੇ ਪੀੜਤਾਂ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਤੇਈ ਅਗਸਤ ਨੂੰ ਰਾਸ਼ਟਰੀ ਪੁਲਾੜ ਦਿਵਸ ਮਨਾਇਆ ਗਿਆ। ਛੱਬੀ ਅਗਸਤ ਨੂੰ ਮਹਿਲਾ ਸਮਾਨਤਾ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਨਾਇਰਾ ਐਨਰਜੀ ਦੇ ਨਵੇਂ ਸੀਈਓ ਵਜੋਂ ਕਿਸ ਨੂੰ ਚੁਣਿਆ ਗਿਆ? ਨਾਇਰਾ ਐਨਰਜੀ, ਇਹ ਨਾਇਰਾ ਇੱਕ ਭਾਰਤ ਦੀ ਸਭ ਤੋਂ ਫੇਮਸ ਤੇਲ ਦੀ ਕੰਪਨੀ ਆ, ਜਿਸ ਦੇ ਸੀਈਓ ਵਜੋਂ ਚੁਣਿਆ ਗਿਆ ਵਾ ਤੈਮੂਰ ਤੈਮੂਰ ਅਬਾਸ ਗੁਲੇਵ ਨੂੰ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਤਾਂ ਅਜੇ ਸਿੰਘ ਬਾਕਸਿੰਗ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਚੁਣੇ ਗਏ। ਸਤੀਸ਼ ਗੋਲਚਾ ਦਿੱਲੀ ਪੁਲਿਸ ਕਮਿਸ਼ਨਰ ਚੁਣੇ ਗਏ ਆ ਦਿੱਲੀ ਦੇ। ਸ਼੍ਰੀ ਨਿਵਾਸਨ ਸਵਾਮੀ Advertising Agencies Association of India ਦੇ ਪ੍ਰਧਾਨ ਚੁਣੇ ਗਏ। ਰਾਜੀਵ ਪ੍ਰਤਾਪ ਰੂਡੀ ਨੂੰ ਭਾਰਤੀ ਸੰਵਿਧਾਨ ਕਲੱਬ ਦਾ ਚੇਅਰਮੈਨ ਜਾਂ ਸਕੱਤਰ ਚੁਣਿਆ ਗਿਆ। ਰਵੀ ਨਾਰਾਇਣ S M F G India Credit ਦੇ ਨਵੇਂ ਸੀਈਓ ਬਣੇ। ਜੇ ਨਾਗੇਸ਼ਵਰ ਰਾਓ ਨੂੰ ਬਿਹਾਰ ਕ੍ਰਿਕਟ ਸੰਘ ਦਾ ਲੋਕਪਾਲ ਚੁਣਿਆ ਗਿਆ। ਗੌਰਵ ਬੈਨਰਜੀ ਨੂੰ ਰਾਸ਼ਟਰੀ ਮੀਡੀਆ ਤੇ ਮਨੋਰੰਜਨ ਪ੍ਰੀਸ਼ਦ ਦਾ ਚੇਅਰਮੈਨ ਚੁਣਿਆ ਗਿਆ। ਨੈਕਸਟ ਹੈ, ਕਿਹੜੇ ਭਾਰਤੀ ਕ੍ਰਿਕਟਰ ਨੇ ਹਾਲ ਹੀ ਵਿੱਚ ਆਈਪੀਐਲ ਤੋਂ ਸੰਨਿਆਸ ਲਿਆ? ਆਈਪੀਐਲ ਤੋਂ ਸੰਨਿਆਸ ਲਿਆ ਵਾ ਆਰ ਅਸ਼ਵਿਨ ਨੇ। Option B is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.